ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਣਾਇਆ ਬੜੇ ਹੀ ਆਸਾਨ ਤਰੀਕੇ ਨਾਲ ਕੁੱਜੇ ਤੋਂ ਕਿਤੇ ਜ਼ਿਆਦਾ ਵਧੀਆ ਸਾਗ, ਉਹ ਵੀ ਕੁੱਕਰ ਵਿੱਚ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀ ਕਿ ਤੁਸੀਂ ਸਾਨੂੰ ਸਾਗ ਬਣਾਉਣਾ ਦੱਸੋ ਬੜੇ ਆਸਾਨ ਤਰੀਕੇ ਨਾਲ, ਜਿਹੜਾ ਕਿ ਬਹੁਤ ਜ਼ਿਆਦਾ ਟੇਸਟੀ ਬਣੇ। ਆਪਾਂ ਇਹ ਵੀਡੀਓ ਹੈ ਜਿਹੜੀ ਪੂਰੀ ਡਿਟੇਲ 'ਚ ਬਣਾਈ ਹੈ, ਤੁਸੀਂ ਧਿਆਨ ਨਾਲ ਦੇਖਿਓ। ਜੇ ਇਸੇ ਤਰੀਕੇ ਨਾਲ ਸਾਗ ਬਣਾਇਆ ਤਾਂ ਇੰਨਾ ਜ਼ਿਆਦਾ ਟੇਸਟੀ ਬਣੂਗਾ ਕਿ ਤੁਸੀਂ ਸਾਰੇ ਸਵਾਦ ਭੁੱਲ ਜਾਓਗੇ। ਇਹਦੇ ਲਈ ਆਪਾਂ ਲਿਆ ਜੀ ਸਭ ਤੋਂ ਪਹਿਲਾਂ ਸਾਗ, ਤੇ ਉਹ ਆਪਾਂ ਕਿਸ ਤਰ੍ਹਾਂ ਲੈਣਾ ਉਹ ਸ਼ੁਰੂ 'ਚ ਹੀ ਧਿਆਨ ਰੱਖਣਾ। ਆਪਾਂ ਦੋ ਗੁੱਟੀਆਂ ਇੱਥੇ ਸਾਗ ਦੀਆਂ ਲਈਆਂ, ਜਿਵੇਂ ਕਿ ਬਾਜ਼ਾਰ ਵਿੱਚ ਆਪਾਂ ਨੂੰ ਇਹ ਬਣੀਆਂ ਹੀ ਮਿਲਦੀਆਂ। ਉਸ ਤੋਂ ਬਾਅਦ ਜੀ ਆਪਣੇ ਕੋਲ ਇੱਕ ਗੁੱਟੀ ਮੇਥੇ ਦੀ ਹੈ, ਪਰ ਇਹਦੇ ਵਿੱਚ ਤਿੰਨ ਹਿੱਸੇ ਯੂਜ਼ ਕਰਾਂਗੇ, ਇੱਕ ਆਪਾਂ ਨਹੀਂ ਵਰਤਾਂਗੇ, ਉਹਦੇ ਤੁਸੀਂ ਪਰੌਂਠੇ ਵਗੈਰਾ ਬਣਾ ਲਿਓ। ਉਸ ਤੋਂ ਬਾਅਦ ਜੀ ਇੱਕ ਗੁੱਟੀ ਲਈ ਆਪਾਂ ਪਾਲਕ ਦੀ, ਜਿਹਦੇ ਵਿੱਚੋਂ ਆਪਾਂ ਚੰਗੀ ਤਰ੍ਹਾਂ ਛਾਂਟ ਕੇ ਕੱਢ ਲਾਂਗੇ। ਤੇ ਫਿਰ ਇੱਕ ਗੁੱਟੀ ਲਈ ਹੈ ਬਾਥੂ ਦੀ, ਪਰ ਉਹ ਆਪਾਂ ਅੱਧੇ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਪਾਵਾਂਗੇ। ਤੇ ਫਿਰ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀ ਧਨੀਆ। ਇਹ ਜਿੰਨੀਆਂ ਚੀਜ਼ਾਂ ਦੱਸੀਆਂ ਇਸੇ ਤਰੀਕੇ ਨਾਲ ਲਿਓ। ਤੇ ਕਈਆਂ ਨੂੰ ਪਸੰਦ ਹੁੰਦਾ ਗੰਦਲਾਂ ਵਾਲਾ ਸਾਗ ਤੇ ਕਈਆਂ ਨੂੰ ਜੀ ਕੱਲਾ ਪੱਤਿਆਂ ਵਾਲਾ, ਤੇ ਆਪਾਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਗੰਦਲਾਂ ਰੱਖੀਆਂ, ਬਾਕੀ ਕੱਟਤੀਆਂ। ਤੁਸੀਂ ਜਿਸ ਤਰੀਕੇ ਨਾਲ ਖਾਣਾ ਚਾਹੋ ਉਸ ਤਰੀਕੇ ਨਾਲ ਸਾਗ ਨੂੰ ਕੱਟ ਲਿਓ, ਪਰ ਇੰਨਾ ਧਿਆਨ ਜ਼ਰੂਰ ਰੱਖਿਓ ਜਿਹੜੇ ਕਿ ਗੰਦਲਾਂ ਦਾ ਟੇਸਟ ਅਲੱਗ ਆਉਂਦਾ ਤੇ ਸਾਗ ਦਾ ਅਲੱਗ। ਆਪਾਂ ਅੱਧੀਆਂ ਗੰਦਲਾਂ ਪਾਉਣੇ ਆ, ਜਿਹੜੀਆਂ ਜ਼ਿਆਦਾ ਮੋਟੀਆਂ ਜਿਹੀਆਂ ਉੱਪਰੋਂ ਹੁੰਦੀਆਂ ਆਪਾਂ ਉਹ ਕੱਟ ਕੇ ਸੁੱਟ ਦਿੰਦੇ ਆ। ਤੁਸੀਂ ਜਿਹੜਾ ਮਰਜ਼ੀ ਤਰੀਕਾ ਅਪਣਾ ਲਿਓ, ਪਰ ਤੁਹਾਨੂੰ ਕਿਹੋ ਜਿਹਾ ਟੇਸਟ ਚਾਹੀਦਾ ਇਹ ਤੁਹਾਨੂੰ ਦੇਖਣਾ ਪਊਗਾ। ਸਾਗ ਨੂੰ ਤੁਸੀਂ ਚਾਹੇ ਮਸ਼ੀਨ 'ਚ ਕੱਟੋ ਜਾਂ ਫਿਰ ਕਰਦ ਵਗੈਰਾ ਨਾਲ ਕੱਟ ਲਓ, ਉਹ ਤੁਹਾਡੀ ਆਪਣੀ ਮਰਜ਼ੀ। ਫਿਰ ਇਹਦੇ ਵਿੱਚ ਪਾਇਓ ਮੁੱਠੀ ਭਰ ਧਨੀਆ, ਜਿਹਦੇ ਨਾਲ ਇਹਦਾ ਟੇਸਟ ਹੈ ਬੜਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਕੱਟ ਲਿਆ, ਧੋ ਕੇ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਛਣਨੀ ਵਿੱਚ ਪਾ ਕੇ ਰੱਖਤਾ, ਜਿਵੇਂ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ। ਇਹਨੂੰ ਸੁਕਾਉਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ। ਫਿਰ ਆਪਾਂ ਲਈਏ ਜੀ ਡੇਢ ਵੱਡਾ ਚਮਚ ਮੂੰਗੀ ਮਸਰੀ, ਜਿਹਨੂੰ ਕਿ ਵੀਹ ਪੱਚੀ ਮਿੰਟ ਪਹਿਲਾਂ ਹੀ ਆਪਾਂ ਭਿਉਂ ਕੇ ਰੱਖਤਾ ਸੀ। ਇਹਦੇ ਵਿੱਚ ਮਸਰਾਂ ਦੀ ਦਾਲ ਹੈ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਹੈ, ਤੇ ਕਈ ਕੱਲੀ ਮਸਰਾਂ ਦੀ ਦਾਲ ਲੈ ਲੈਂਦੇ ਆ, ਉਹ ਵੀ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਕੁੱਕਰ ਵਿੱਚ ਇੱਕ ਡੇਢ ਗਲਾਸ ਪਾ ਲਿਓ ਜੀ ਪਾਣੀ ਦਾ। ਫਿਰ ਵਿੱਚ ਪਾਤੀ ਆਪਾਂ ਆਪਣੀ ਮੂੰਗੀ ਮਸਰੀ ਦੀ ਦਾਲ। ਦਾਲ ਭਿਉਂ ਕੇ ਰੱਖਣ ਨਾਲ ਚੰਗੀ ਤਰ੍ਹਾਂ ਫੁੱਲ ਜਾਂਦੀ ਹੈ, ਨਾਲੇ ਇਹ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੀ ਹੈ। ਜਦੋਂ ਹੀ ਪਾਣੀ ਉਬਾਲੇ ਲੈਣ ਲੱਗ ਗਿਆ ਤਾਂ ਵਿੱਚ ਤੁਸੀਂ ਸਾਗ ਪਾਉਣਾ ਸ਼ੁਰੂ ਕਰ ਦਿਓ। ਹੌਲੀ ਹੌਲੀ ਸਾਗ ਪਾਇਓ, ਕਿਉਂਕਿ ਇੱਕਦਮ ਤਾਂ ਕੁੱਕਰ ਵਿੱਚ ਸਾਰਾ ਸਾਗ ਹੈ ਜਿਹੜਾ ਬਿਲਕੁਲ ਨਹੀਂ ਪੈਣਾ। ਪਰ ਗੈਸ ਦੀ ਫਲੇਮ ਹੈ ਜਿਹੜੀ ਤੁਸੀਂ ਫੁੱਲ ਰੱਖਿਓ। ਜਦੋਂ ਹੀ ਤੁਹਾਡਾ ਕੁੱਕਰ ਸਾਗ ਨਾਲ ਭਰ ਗਿਆ ਤੇ ਫਿਰ ਇਹਦੇ ਵਿੱਚ ਤੁਸੀਂ ਆਪਣੀ ਮਰਜ਼ੀ ਦਾ ਨਮਕ ਤੇ ਮਿਰਚ ਪਾ ਦਿਓ ਟੇਸਟ ਦੇ ਅਨੁਸਾਰ।
ਇਹਦੇ ਨਾਲ ਸਾਗ ਹੈ ਜਿਹੜਾ ਬਹੁਤ ਜਲਦੀ ਪੱਕਣ ਲੱਗ ਜੂਗਾ ਤੇ ਕੁੱਕਰ ਦੇ ਨੀਚੇ ਬੈਠ ਜੂਗਾ, ਤਾਂ ਕਿ ਜਲਦੀ ਜਲਦੀ ਤੁਸੀਂ ਆਪਣਾ ਦੂਸਰਾ ਸਾਰਾ ਸਾਗ ਪਾ ਸਕੋ। ਸਾਗ ਬਣਾਉਣ ਦੀਆਂ ਵੀਡੀਓ ਤਾਂ ਬੜੀਆਂ ਹੀ ਪਾਉਂਦੇ ਨੇ ਕਿ ਇਸ ਤਰੀਕੇ ਨਾਲ ਬਣਦਾ, ਪਰ ਕਿਹੜੀ ਚੀਜ਼ ਕਿੰਨੀ ਪਾਉਣੀ ਹੈ ਇਹ ਬਹੁਤ ਘੱਟ ਦੱਸਦੇ ਨੇ, ਜਿੱਥੇ ਸਾਗ ਦਾ ਸਾਰਾ ਟੇਸਟ ਬਣਦਾ, ਕਿਉਂਕਿ ਸਮਾਨ ਦੇ ਹਿਸਾਬ ਨਾਲ ਹੀ ਸਾਗ ਬਣਦਾ। ਤੇ ਬਹੁਤਿਆਂ ਦੇ ਸਾਗ ਖਾ ਕੇ ਤੇਜ਼ਾਬ ਵੀ ਬਣ ਜਾਂਦਾ, ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਮੈਂ ਬਹੁਤ ਸੁਣਿਆ ਜਿਹੜੇ ਕਹਿੰਦੇ ਜਦੋਂ ਅਸੀਂ ਸਾਗ ਖਾ ਲੈਂਦੇ ਹਾਂ ਸਾਡੇ ਤੇਜ਼ਾਬ ਬਣ ਜਾਂਦਾ, ਤਾਂ ਉਹ ਇਸੇ ਨਾਲ ਹੀ ਬਣਦਾ, ਕਿਉਂਕਿ ਉਹ ਚੀਜ਼ਾਂ ਦੀ ਮਾਤਰਾ ਵੱਧ ਘੱਟ ਲੈ ਲੈਂਦੇ ਆ। ਕਈ ਪਾਲਕ ਬਹੁਤ ਜ਼ਿਆਦਾ ਪਾ ਲੈਂਦੇ ਆ, ਜਿਹਦੇ ਕਰਕੇ ਤੇਜ਼ਾਬ ਬਣਨ ਲੱਗ ਜਾਂਦਾ। ਤੇ ਆਪਾਂ ਇਹ ਦੋ ਗੁੱਟੀਆਂ ਵਿੱਚ ਤੁਹਾਨੂੰ ਦੱਸਿਆ ਇੱਕ ਗੁੱਟੀ ਤੋਂ ਵੀ ਘੱਟ ਹੀ ਪਾਲਕ ਪਿਆ, ਕਿਉਂਕਿ ਅੱਧਾ ਤਾਂ ਉਹਦੇ ਵਿੱਚ ਵੇਸਟੇਜ ਹੀ ਨਿਕਲ ਜਾਂਦੀ ਹੈ। ਇਸੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਸਾਗ ਬਣੂਗਾ। ਫਿਰ ਤੁਸੀਂ ਕੋਈ ਵੀ ਲੱਕੜ ਦਾ ਚਮਚਾ ਵਗੈਰਾ ਲੈ ਲੈਣਾ ਹੈਗਾ, ਜਾਂ ਤੁਸੀਂ ਘੋਟਣੀ ਵੀ ਲੈ ਸਕਦੇ ਹੋ ਜਿਹਦੇ ਨਾਲ ਆਪਾਂ ਸਾਗ ਘੋਟਦੇ ਹਾਂ। ਤੇ ਦੋ ਇਹਦੇ ਵਿੱਚ ਸਿੱਟੀਆਂ ਜੀ ਆਪਾਂ ਸੁੱਕੀਆਂ ਲਾਲ ਮਿਰਚਾਂ, ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਤਿੱਖੀਆਂ ਹੁੰਦੀਆਂ, ਇਸ ਲਈ ਆਪਾਂ ਦੋ ਹੀ ਪਾਈਆਂ। ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਇੱਕ ਅੱਧੀ ਵੱਧ ਘੱਟ ਵੀ ਕਰ ਸਕਦੇ ਹੋ। ਜਦੋਂ ਹੀ ਸਾਗ ਰਿੱਝਣ ਲੱਗਿਆ, ਕੁੱਕਰ ਕਰਿਓ ਜੀ ਬੰਦ। ਇਹ ਵਿਸਲਾਂ ਦੇਊਗਾ, ਦਸ ਬਾਰਾਂ ਵਿਸਲਾਂ ਤੋਂ ਬਾਅਦ ਤੁਸੀਂ ਚੈੱਕ ਕਰ ਲੈਣਾ ਇਹਦੇ ਵਿੱਚ ਪਾਣੀ ਨੂੰ ਤੇ ਉਸ ਹਿਸਾਬ ਨਾਲ ਇਹਨੂੰ ਪਕਾ ਲਿਓ। ਫਿਰ ਜੀ ਆਪਾਂ ਇਹਦੇ ਲਈ ਕੱਟਾਂਗੇ ਤੜਕਾ, ਉਹ ਆਪਾਂ ਢੇਰ ਸਾਰਾ ਕੱਟਣਾ। ਇੱਕ ਗੰਢੀ ਆਪਾਂ ਲੈਣੀ ਹੈ ਲਸਣ ਦੀ, ਕਾਫੀ ਸਾਰਾ ਲਿਆ ਅਦਰਕ, ਚਾਰ ਲਏ ਪਿਆਜ਼, ਦੋ ਵੱਡੇ ਟਮਾਟਰ, ਛੇ ਸੱਤ ਹਰੀਆਂ ਮਿਰਚਾਂ। ਦੇਖੋ ਜੀ ਸਾਗ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਇਹਦੇ ਵਿੱਚ ਪਾਣੀ ਹੈ ਜਿਹੜਾ ਬਿਲਕੁਲ ਸੁੱਕ ਗਿਆ। ਇਹ ਕੋਈ ਗੱਲ ਨਹੀਂ, ਤੁਸੀਂ ਇਹਦੇ ਵਿੱਚ ਪਾਣੀ ਮਿਕਸ ਕਰ ਸਕਦੇ ਹੋ। ਇੱਕ ਗਲਾਸ, ਡੇਢ ਗਲਾਸ ਇੱਥੇ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਹਜੇ ਸਾਗ ਨੇ ਬਹੁਤ ਪੱਕਣਾ। ਫਿਰ ਆਪਾਂ ਲਵਾਂਗੇ ਜੀ ਹੈਂਡੀ, ਕਿਉਂਕਿ ਆਮ ਘਰਾਂ ਦੇ ਵਿੱਚ ਐਸੇ ਤਰ੍ਹਾਂ ਹੀ ਸਾਗ ਬਣਾਉਂਦੇ ਆ ਤੇ ਆਪਾਂ ਤੁਹਾਡੇ ਹਿਸਾਬ ਨਾਲ ਉਸੇ ਤਰੀਕੇ ਨਾਲ ਤਿਆਰ ਕੀਤਾ। ਹੈਂਡੀ ਨਾਲ ਇਹਨੂੰ ਤੁਸੀਂ ਗ੍ਰਾਈਂਡ ਕਰਕੇ ਦੇਖ ਲੈਣਾ ਕਿ ਇਹ ਕਿੰਨਾ ਕੁ ਸਖਤ ਹੈ ਜਾਂ ਇਹ ਠੀਕ ਪਤਲਾ ਹੋ ਗਿਆ। ਜੇ ਸਖਤ ਲੱਗੇ ਤਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਿਓ। ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ, ਬਹੁਤੇ ਕਹਿ ਦਿੰਦੇ ਆਲਣ, ਆਪਾਂ ਪਾਇਆ ਬੇਸਣ ਇਹਨੂੰ ਘੋਟਣ ਲਈ। ਕਈ ਮੱਕੀ ਦਾ ਆਟਾ ਪਾ ਲੈਂਦੇ ਆ। ਜਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗੀ ਉਹ ਹੀ ਪਾਇਓ, ਪਰ ਆਪਾਂ ਜ਼ਿਆਦਾਤਰ ਇਹਦੇ ਵਿੱਚ ਬੇਸਣ ਹੀ ਪਾਉਣੇ ਆ। ਉਸ ਤੋਂ ਬਾਅਦ ਆਪਾਂ ਫਿਰ ਹੈਂਡੀ ਨੂੰ ਚਲਾ ਲਿਆ, ਥੋੜ੍ਹਾ ਜਿਹਾ ਆਪਾਂ ਵਿੱਚ ਪਾਣੀ ਵੀ ਮਿਕਸ ਕੀਤਾ ਤੇ ਦੇਖੋ ਇਸ ਤਰੀਕੇ ਦਾ ਇਹ ਬਣ ਕੇ ਤਿਆਰ ਹੋ ਗਿਆ। ਪਰ ਇਹ ਹਜੇ ਤਿਆਰ ਨਹੀਂ ਹੋਇਆ, ਸਾਗ ਬਣਨ ਤੇ ਬਹੁਤ ਟਾਈਮ ਲੱਗਦਾ ਹੈਗਾ। ਇਸ ਤਰੀਕੇ ਨਾਲ ਵੀ ਪੰਜ ਛੇ ਘੰਟੇ ਲੱਗ ਜਾਂਦੇ ਆ, ਕਿਉਂਕਿ ਵਿੱਚ ਵਿੱਚ ਇਹਨੂੰ ਰੈਸਟ ਤੇ ਰੱਖਣਾ ਪੈਂਦਾ ਤੇ ਆਪਾਂ ਕੰਮ ਕਰਦੇ ਕਰਦੇ ਧੋਣੇ ਆ, ਪਾਉਣੇ ਆ, ਤਾਂ ਟਾਈਮ ਤਾਂ ਲੱਗਦਾ ਹੀ ਹੈ, ਪਰ ਟੇਸਟੀ ਬਹੁਤ ਜ਼ਿਆਦਾ ਬਣਦਾ। ਫਿਰ ਤੁਸੀਂ ਇਹਨੂੰ ਫੇਰ ਚੜਾ ਦੇਣਾ ਜੀ ਗੈਸ ਤੇ, ਤੇ ਗੈਸ ਦੀ ਫਲੇਮ ਹੈ ਜਿਹੜੀ ਇੱਥੇ ਸਲੋ ਰੱਖਣੀ ਹੈ।
ਤੇ ਦੇਖੋ, ਸਾਗ ਨੂੰ ਤੁਸੀਂ ਇਸ ਤਰੀਕੇ ਨਾਲ ਪਕਾਉਣਾ ਤੇ ਇਹਦੇ ਵਿੱਚ ਤੁਹਾਨੂੰ ਆਵਾਜ਼ ਆ ਰਹੀ ਹੋਊਗੀ। ਜਦੋਂ ਇਹ ਬੇਸਨ ਪੱਕੂਗਾ, ਇਸ ਤਰੀਕੇ ਨਾਲ ਤੁਹਾਡਾ ਕੁੱਕਰ ਖੜਕਾ ਕਰੂਗਾ, ਪਰ ਇਹਦੇ ਉੱਪਰ ਕੁੱਕਰ ਦਾ ਢੱਕਣ ਨਾ ਦਿਓ, ਇਸ ਤਰੀਕੇ ਦਾ ਢੱਕਣ ਹੀ ਦਿਓ ਤਾਂ ਕਿ ਚੱਕ ਕੇ ਬੜੀ ਆਸਾਨੀ ਨਾਲ ਤੁਸੀਂ ਨੀਚੋਂ ਸਾਫ਼ ਕਰ ਸਕੋ ਸਾਗ ਨੂੰ ਤੇ ਨਾਲ ਨਾਲ ਹਿਲਾਉਂਦੇ ਰਹੋ। ਜਦੋਂ ਹੀ ਸਾਗ ਨੂੰ ਹਿਲਾਓਗੇ ਤਾਂ ਗੈਸ ਹੈ ਜਿਹੜਾ ਬੰਦ ਕਰ ਦਿਓ। ਦੇਖੋ, ਇਹ ਉੱਪਰ ਨੂੰ ਉੱਠਦਾ, ਕਈ ਵਾਰੀ ਗਰਮ ਦੇ ਛਿੱਟੇ ਪੈ ਜਾਂਦੇ ਆ, ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਿਓ। ਉਸ ਤੋਂ ਬਾਅਦ ਜੀ ਆਪਣਾ ਦੇਸੀ ਘਿਓ ਹੋ ਗਿਆ ਗਰਮ, ਢੇਰ ਸਾਰਾ ਦੇਸੀ ਘਿਓ ਪਊਗਾ ਇਹ 'ਚ, ਆਪਾਂ ਦੋ ਕੜਛੀਆਂ ਭਰ ਕੇ ਪਾਇਆ। ਫਿਰ ਪਾਈ ਹੈ ਜੀ ਅਦਰਕ ਲਸਣ। ਸਲੋ ਫਲੇਮ ਤੇ ਪਕਾਉਣਾ, ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਇਹ ਤੜਕਾ ਤਿਆਰ ਹੁੰਦਾ ਹੈਗਾ। ਕਲਰ ਚੇਂਜ ਆਪਾਂ ਜ਼ਿਆਦਾ ਨਹੀਂ ਕਰਨਾ, ਪਰ ਪਕਾਉਣਾ ਸਾਰਾ ਕੁਛ ਹੈ। ਤੇ ਉਸ ਤੋਂ ਬਾਅਦ ਜਦੋਂ ਹੀ ਆਪਣਾ ਅਦਰਕ ਲਸਣ ਪੱਕ ਗਿਆ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਪਾਈਆਂ। ਫਿਰ ਇਹਨੂੰ ਆਪਾਂ ਹੌਲੀ ਹੌਲੀ ਦਸ ਮਿੰਟ ਪਕਾਵਾਂਗੇ। ਫਿਰ ਲਾਸਟ ਤੇ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਟਮਾਟਰ ਤੇ ਇਹ ਹੌਲੀ ਹੌਲੀ ਪੱਕੀ ਜਾਣਗੇ। ਨਾਲ ਨਾਲ ਹੀ ਆਪਾਂ ਆਪਣਾ ਸਾਗ ਦੇਖਦੇ ਜਾਵਾਂਗੇ। ਸਾਗ ਨੂੰ ਤੁਸੀਂ ਬੇਸਣ ਵਿੱਚ ਗ੍ਰਾਈਂਡ ਕਰਨ ਤੋਂ ਬਾਅਦ ਅੱਧੇ ਘੰਟੇ ਤੱਕ ਇਸ ਤਰੀਕੇ ਨਾਲ ਹੀ ਪਕਾਈ ਜਾਣਾ, ਪਰ ਧਿਆਨ ਰੱਖਿਓ ਵੀ ਕੁੱਕਰ ਦੇ ਨੀਚੇ ਨਾ ਲੱਗੇ। ਜੇ ਤੁਹਾਨੂੰ ਲੱਗੇ ਵੀ ਨੀਚੇ ਲੱਗ ਰਿਹਾ ਤਾਂ ਤੁਸੀਂ ਪਾਣੀ ਪਾ ਪਾ ਕੇ ਇਹਨੂੰ ਸੈੱਟ ਕਰਦੇ ਜਾਣਾ ਥੋੜ੍ਹਾ ਥੋੜ੍ਹਾ, ਕਿਉਂਕਿ ਬੇਸਣ ਹੈ ਜਿਹੜਾ ਉਹ ਫੁੱਲਦਾ, ਉਹਨੂੰ ਪੱਕਣ ਤੇ ਟਾਈਮ ਲੱਗਦਾ। ਤੇ ਬਾਕੀ ਗੈਸ ਹੈ ਜਿਹੜਾ ਸਲੋ ਫਲੇਮ ਤੇ ਹੁੰਦਾ। ਆਪਣਾ ਜੀ ਸਾਗ ਵੀ ਪੱਕ ਗਿਆ, ਤੜਕਾ ਵੀ ਬਣ ਗਿਆ ਤੇ ਹੁਣ ਦੋਨੇ ਚੀਜ਼ਾਂ ਨੂੰ ਕਰਾਂਗੇ ਮਿਕਸ। ਦੇਖੋ, ਕਿੰਨਾ ਸਾਰਾ ਘਿਓ ਤੁਹਾਨੂੰ ਉੱਪਰ ਲੱਗ ਰਿਹਾ ਵੀ ਆ ਗਿਆ, ਪਰ ਜਦੋਂ ਹੀ ਤੁਸੀਂ ਘੰਟੇ ਬਾਅਦ ਦੇਖੋਗੇ ਇਹਨੇ ਸਾਰਾ ਆਪਣੇ ਵਿੱਚ ਹੀ ਮਿਕਸ ਕਰ ਲੈਣਾ, ਕਿਉਂਕਿ ਕਹਿੰਦੇ ਹੁੰਦੇ ਆ ਕਿ ਸਾਗ ਹੈ ਜਿਹੜਾ ਉਹ ਘਿਓ ਦਾ ਭੁੱਖਾ ਹੁੰਦਾ, ਇਹਨੂੰ ਚਾਹੇ ਕਿੰਨਾ ਮਰਜ਼ੀ ਦੇਈ ਜਾਓ ਇਹ ਨਹੀਂ ਰੱਜਦਾ। ਤੇ ਕਾਫੀ ਸਾਰਾ ਸਮਾਨ ਇਹਦੇ ਵਿੱਚ ਪੈਂਦਾ ਹੈਗਾ ਤੇ ਪਰ ਇੰਨਾ ਜ਼ਿਆਦਾ ਹੀ ਟੇਸਟੀ ਬਣਿਆ ਤੇ ਆਪਾਂ ਟਿਫਨ ਵਿੱਚ ਦੁਕਾਨ ਤੇ ਭੇਜਤਾ, ਬੱਚਿਆਂ ਨੂੰ ਸਰਵ ਕੀਤਾ। ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਹੀ ਡਿਟੇਲ ਦੇ ਵਿੱਚ ਮੈਂ ਵੀਡੀਓ ਤਿਆਰ ਕੀਤੀ ਹੈ, ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ ਦੱਸੀਆਂ। ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, YouTube ਤੇ ਸਬਸਕ੍ਰਾਈਬ ਕਰਿਓ ਤੇ Facebook ਤੇ ਫੋਲੋ ਕਰਿਓ ਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਿਓ। ਸਾਗ ਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਦੋ ਤਿੰਨ ਦਿਨਾਂ ਬਾਅਦ ਆਪਾਂ ਆਮ ਹੀ ਇਹ ਜਿਹੜਾ ਤੜਕਾ ਲਗਾ ਕੇ ਖਾ ਸਕਦੇ ਹਾਂ। ਬਹੁਤ ਟੇਸਟੀ ਇਹ ਸਾਗ ਬਣਦਾ ਹੈ, ਜ਼ਰੂਰ ਟਰਾਈ ਕਰਿਓ। ਜਦੋਂ ਹੀ ਤੁਸੀਂ ਸਾਗ ਬਣਾ ਲਿਆ ਤੁਹਾਡੀ ਬਹੁਤ ਤਾਰੀਫ ਹੋਊਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।